ਕਿਤੇ ਵੀ ਲੋੜ ਪਊਗੀ, ਤੁਸੀਂ ਕਿਸੇ ਵੱਡੇ ਪੇਪਰ ਦੀ ਤਿਆਰੀ ਕਰਨੀ ਹੈ, ਤੁਸੀਂ ਕਿਸੇ ਵੱਡੀ ਜੌਬ ਦੀ ਤਿਆਰੀ ਕਰਨੀ ਹੈ, ਸਾਰੀ ਪੰਚਾਇਤ ਤੁਹਾਡੇ ਉਸ ਪੇਪਰ ਦਾ ਖਰਚਾ ਚੁੱਕੂਗੀ। ਤੁਸੀਂ ਉਹ ਟਿਊਸ਼ਨ ਨਹੀਂ ਲਾ ਸਕਦੇ ਜਿਸ ਟਿਊਸ਼ਨਾਂ ਨਾਲ ਵੱਡੇ ਪੇਪਰਾਂ ਦੀ ਤਿਆਰੀ ਹੁੰਦੀ ਹੈ। ਅਸੀਂ ਇਸ ਥਾਂ ਤੇ ਤੁਹਾਡੇ ਨਾਲ ਖੜ੍ਹ ਕੇ ਵਾਅਦਾ ਕਰਦੇ ਹਾਂ, ਉਸ ਟਿਊਸ਼ਨਾਂ ਦੀ ਫੀਸ ਸਾਡੀ ਪੰਚਾਇਤ ਭਰੂਗੀ, ਪਰ ਤੁਹਾਡੀ ਆਪਦੀ ਇੱਛਾ ਵੀ ਹੋਣੀ ਚਾਹੀਦੀ ਹੈ ਵੀ ਅਸੀਂ ਉਹ ਮੁਕਾਮ ਤੇ ਪਹੁੰਚਣਾ ਹੈ, ਉਹ ਪੇਪਰ ਦੇਣਾ ਹੈ ਜਿਹਦੇ ਨਾਲ ਸਾਡੇ ਘਰਦਿਆਂ ਦਾ ਨਾਮ ਉੱਚਾ ਹੋਵੇ। ਮੈਂ ਉਸ ਟਾਈਮ ਦੀ ਵੇਟ ਕਰੂੰਗਾ ਜਦੋਂ ਪਿੰਡ ਹੀਰੋ ਕਲਾਂ ਦੀਆਂ ਕੁੜੀਆਂ ਜੱਜ ਬਣਨਗੀਆਂ, ਪਿੰਡ ਹੀਰੋ ਕਲਾਂ ਦੀਆਂ ਕੁੜੀਆਂ ਉਸ ਕੁਰਸੀਆਂ ਤੇ ਬੈਠਣਗੀਆਂ ਜਿੱਥੇ ਆਪਾਂ ਖਬਰਾਂ ਦੇ ਵਿੱਚ ਦੇਖਦੇ ਹਾਂ ਜਾਂ ਟੀਵੀਆਂ ਦੇ ਵਿੱਚ ਦੇਖਦੇ ਹਾਂ ਕਿ ਫਲਾਣੇ ਪਿੰਡ ਤੋਂ ਕੁੜੀ ਕੋਈ ਜੱਜ ਬਣ ਗਈ ਜਾਂ ਕੋਈ ਫਲਾਣੇ ਪਿੰਡ ਤੋਂ ਕੁੜੀ ਐਸਐਸਪੀ ਬਣ ਗਈ। ਮੈਂ ਆਪਣੀਆਂ ਭੈਣਾਂ ਲਈ ਇੱਕ ਤੋਹਫਾ ਲਿੱਤਾ ਹੈ ਵੀ ਜਿੱਦਾਂ ਤੁਸੀਂ ਸਵੇਰੇ ਆ ਕੇ ਇੱਥੇ ਜਾਂ ਸ਼ਾਮ ਨੂੰ ਸਟੇਡੀਅਮ ਦੇ ਵਿੱਚ ਤਿਆਰੀ ਕਰਦੇ ਹੋ, ਜਿਹੜਾ ਸਟੇਡੀਅਮ ਦੇ ਵਿੱਚ ਇੱਕ ਕਮਰਾ ਬਣਾਇਆ ਹੋਇਆ ਹੈ ਸਿਰਫ ਕੱਲੀਆਂ ਕੁੜੀਆਂ ਵਾਸਤੇ, ਅਸੀਂ ਜਿੰਮ ਦਾ ਪ੍ਰਬੰਧ ਕਰਾਂਗੇ ਇੱਥੇ ਕੱਲੀਆਂ ਕੁੜੀਆਂ ਵਾਸਤੇ। ਤੁਸੀਂ ਇੱਕ ਗਰੁੱਪ ਬਣਾ ਲਿਓ, ਜੋ ਵੀ ਕੁੜੀਆਂ ਇਸ ਗਰਾਊਂਡ ਦੇ ਵਿੱਚ ਆਉਂਦੀਆਂ ਨੇ।
ਤਾੜੀਆਂ ਮਾਰ ਦਿਓ ਭੈਣੋ, ਤਾੜੀਆਂ ਮਾਰ ਦਿਓ।
ਤੁਸੀਂ ਇੱਕ ਗਰੁੱਪ ਬਣਾ ਲਿਓ, ਤੁਹਾਡੇ ਗਰੁੱਪ ਦੇ ਵਿੱਚੋਂ ਇੱਕ ਕੁੜੀ ਦੀ ਡਿਊਟੀ ਲਾ ਦਿਓ। ਅਸੀਂ ਜਿੰਮ ਦੀ ਚਾਬੀ ਹੈ ਜਿਹੜੀ ਉਹ ਤੁਹਾਨੂੰ ਫੜਾ ਦਾਂਗੇ। ਸਿਰਫ ਕੁੜੀਆਂ ਵਾਸਤੇ ਉਹ ਜਿੰਮ ਨੇ। ਸਵੇਰ ਸ਼ਾਮ ਇੱਥੇ ਮਿਹਨਤ ਕਰਿਆ ਕਰੋ, ਪ੍ਰੈਕਟਿਸ ਕਰਿਆ ਕਰੋ। ਇਹ ਨਾ ਸੋਚਿਆ ਕਰੋ ਵੀ ਕੁੜੀਆਂ ਜਿੰਮ ਨਹੀਂ ਲਾ ਸਕਦੀਆਂ। ਅਸੀਂ ਉਹਨਾਂ ਜਿੰਮਾਂ ਦੇ ਵਿੱਚ ਦੇਖਿਆ, ਮੁੰਡਿਆਂ ਨਾਲੋਂ ਵੱਧ ਕੁੜੀਆਂ ਜਿੰਮ ਲਾਉਂਦੀਆਂ ਨੇ।
ਲਓ ਜੀ ਬਾਈ, ਆਪਾਂ ਖੜ੍ਹੇ ਆਂਗੇ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ, ਜਿੱਥੇ ਬਾਈ ਸੋਨੀ ਸਰਪੰਚ ਜਿੱਤਿਆ ਐਤਕੀਂ, ਬਹੁਤ ਤਕੜੀ ਸਰਪੰਚੀ ਆਪਾਂ ਕਹਿ ਦਈਏ। ਤੇ ਬਾਈ ਨੇ ਪਹਿਲੀ ਵਾਰ ਆਪਦੇ ਪਿੰਡ ਦੇ ਵਿੱਚ ਤੀਆਂ ਲਵਾਈਆਂ ਨੇਗੀਆਂ। ਵੈਸੇ ਤੁਸੀਂ ਐ ਮੰਨ ਲਓ ਪਹਿਲਾਂ ਪੁਰਾਣੇ ਬਜ਼ੁਰਗਾਂ ਦੇ ਸਮੇਂ ਲੱਗਦੀਆਂ ਹੋਣਗੀਆਂ। ਤੇ ਕੁੜੀਆਂ ਨੂੰ ਕਿੰਨਾ ਚਾਅ, ਆਪਾਂ ਕੁੜੀਆਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਇੱਥੇ ਸਾਰੀ ਨਗਰ ਪੰਚਾਇਤ ਖੜ੍ਹੀ ਹੈਗੀ, ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ। ਤੇ ਬਾਈ ਮੈਂ ਸੁਣਿਆ ਕਹਿੰਦੇ ਵੀ ਵਾਹਵਾ ਟਾਈਮ ਬਾਅਦ ਅੱਜ ਪਹਿਲੀ ਵਾਰ ਤੀਆਂ ਲੱਗੀਆਂ ਨੇ।
ਜਿਹੜਾ ਤੀਆਂ ਦੀ ਗੱਲ ਹੈ, ਜਦੋਂ ਸਾਡੀਆਂ ਚੋਣਾਂ ਸੀ,
ਅੱਗੇ ਨੂੰ, ਅੱਗੇ ਨੂੰ ਆ ਜਾ, ਅੱਗੇ ਨੂੰ ਆ ਜਾ। ਅੱਛਾ।
ਪਿੰਡ ਦੀਆਂ ਬਹੁਤ ਮੰਗਾਂ ਹੁੰਦੀਆਂ ਨੇ। ਹਾਂ। ਵੀ ਜਦੋਂ ਅਸੀਂ ਤੁਹਾਨੂੰ ਜਿਤਾਵਾਂਗੇ, ਸਾਡੇ ਪਿੰਡ ਦੀਆਂ ਮੰਗਾਂ ਨੇ। ਹਾਂ। ਉਸ ਟਾਈਮ ਮੇਰੀਆਂ ਭੈਣਾਂ ਨੇ ਮੇਰੇ ਲਈ ਮੰਗਾਂ ਰੱਖੀਆਂ ਵੀ ਤੈਨੂੰ ਵੋਟਾਂ ਜ਼ਰੂਰ ਪਾਵਾਂਗੇ, ਜਿੱਦਾਂ ਪਹਿਲਾਂ ਹੋਰ ਪਾਰਟੀਆਂ ਤੇ ਯਕੀਨ ਕਰਦੇ ਰਹੇ, ਹਾਂ, ਹੋਰ ਪੰਚਾਇਤਾਂ ਤੇ ਯਕੀਨ ਕਰਦੇ ਰਹੇ, ਤੁਹਾਡੇ ਤੇ ਵੀ ਯਕੀਨ ਕਰਾਂਗੇ ਤੇ ਵੋਟਾਂ ਵੀ ਪਾਵਾਂਗੇ। ਤੇ ਪਰ ਸਾਡੇ ਜੋ ਤਿਉਹਾਰ ਨੇ, ਹਾਂ, ਕਿਉਂਕਿ ਜੋ ਮੰਗਾਂ ਹੁੰਦੀਆਂ ਨੇ, ਆਪਣੇ ਭਰਾ ਦੱਸ ਦਿੰਦੇ ਨੇ ਵੀ ਸਾਡੀਆਂ ਆਹ ਮੰਗਾਂ ਨੇ। ਹਾਂ। ਪਰ ਮੈਂ ਦੇਖਿਆ ਵੀ ਆਪਣੀ ਲੇਡੀਜ਼ ਲਈ ਬਹੁਤ ਘੱਟ ਮੰਗਾਂ ਨੇ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਬਿਲਕੁਲ। ਇਸ ਕਰਕੇ ਸਾਡਾ ਹਮੇਸ਼ਾ ਟੀਚਾ ਰਹੂਗਾ। ਦੇਖੋ, ਜਿਹੜੀਆਂ ਤੀਆਂ ਨੇ ਉਹ ਤਾਂ ਹਰ ਸਾਲ ਹੀ ਲੱਗਣਗੀਆਂ।
ਠੀਕ ਹੈ।
ਤੇ ਅਗਲੀ ਵਾਰ ਇਸ ਤੋਂ ਵੀ ਵਧੀਆ ਪ੍ਰਬੰਧ ਹੋਣਗੇ।
ਠੀਕ ਹੈ।
ਪਰ ਮੈਂ ਆਪਣੀਆਂ ਭੈਣਾਂ ਨੂੰ ਇੱਕ ਬੇਨਤੀ ਕਰਦਾ ਵੀ ਬੁਰੀਆਂ ਸੰਗਤਾਂ ਛੱਡ ਕੇ ਇੱਕ ਵਧੀਆ ਪੜ੍ਹਾਈ ਕਰੋ। ਤੁਸੀਂ ਬੇਸ਼ੱਕ ਲੋੜਵੰਦ ਕਿਸੇ ਪਰਿਵਾਰ ਤੋਂ ਹੋਵੋ, ਪਰ ਫਿਰ ਵੀ ਜੇ ਤੁਸੀਂ ਕਿਸੇ ਵੱਡੇ ਅਫਸਰ ਬਣਨਾ ਹੈ, ਆਈਪੀਐਸ ਤੱਕ ਦੇ ਪੇਪਰ ਤੁਸੀਂ ਦੇਣੇ ਨੇ, ਅਸੀਂ ਸਾਰੀ ਪੰਚਾਇਤ ਤੁਹਾਡੀ ਮਦਦ ਕਰਾਂਗੇ।
ਠੀਕ ਹੈ।
ਚੰਗੇ ਕੰਮਾਂ ਦੇ ਵਿੱਚ ਤੁਹਾਡੀ ਅਸੀਂ ਮਦਦ ਕਰਾਂਗੇ, ਪਰ ਸਾਡੇ ਪਿੰਡ ਦੇ ਵਿੱਚ ਜੇ ਕੋਈ ਬੁਰੀ ਸੰਗਤ ਹੋਊਗੀ ਜਾਂ ਬੁਰੀ ਲਾਈਨ ਤੇ ਤੁਸੀਂ ਲੱਗੋਗੇ ਤਾਂ ਅਸੀਂ ਵਿਰੋਧ ਵੀ ਕਰਾਂਗੇ।
ਠੀਕ ਹੈ।
ਕਿਉਂਕਿ ਜਦੋਂ ਸਾਰੇ ਪਿੰਡ ਨੇ ਸਾਨੂੰ ਚੁਣਿਆ ਹੈ, ਤਾਂ ਅਸੀਂ ਸਾਰੇ ਪਿੰਡ ਦੇ ਹੀ ਸੇਵਾਦਾਰ ਹਾਂ। ਬਿਲਕੁਲ। ਸਾਰੇ ਪਿੰਡ ਤੇ ਹੀ ਸਾਡੀ ਨਿਗਾਹ ਰੱਖਣ ਦਾ ਹੱਕ ਬਣਦਾ ਹੈ।
ਬਿਲਕੁਲ।
ਤੇ ਬਾਕੀ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦਾ ਵੀ ਚੰਗੀ ਪੜ੍ਹਾਈ ਕਰੋ, ਉਸ ਲੈਵਲ ਤੱਕ ਪਹੁੰਚੋ। ਪਹਿਲਾਂ ਗੱਲਾਂ ਹੋਰ ਸੀ, ਪਲੱਸ 2 ਹੋ ਜਾਂਦੀ ਸੀ, ਤੁਹਾਨੂੰ ਵਿਆਹ ਕੇ ਤੋਰ ਦਿੱਤਾ ਜਾਂਦਾ ਸੀ, ਪਰ ਹੁਣ ਜ਼ਿਆਦਾ ਜ਼ਿੰਮੇਵਾਰੀਆਂ ਤੁਹਾਡੇ ਤੇ ਹੁੰਦੀਆਂ ਨੇ। ਆਪਣੇ ਮਾਂ-ਪਿਓ ਤੁਹਾਡੇ ਤੇ ਬਹੁਤ ਵੱਡੀ ਉਮੀਦ ਰੱਖਦੇ ਨੇ ਵੀ ਸਾਡੀ ਕੁੜੀ ਪੜ੍ਹੂਗੀ, ਹੋ ਸਕਦਾ ਜੋ ਸਾਡੇ ਪਰਿਵਾਰ ਦੇ ਵਿੱਚ ਪਹਿਲਾਂ ਸ਼ੁਰੂ ਤੋਂ ਗਰੀਬੀ ਆਈ ਹੈ, ਸਾਡੇ ਬੱਚੇ ਦੂਰ ਕਰਨਗੇ। ਇਹ ਗਰੀਬੀ ਤਾਂ ਦੂਰ ਹੋਊਗੀ ਜੇ ਆਪਾਂ ਸਾਰੇ ਪੜ੍ਹ ਲਿਖ ਕੇ, ਹੁਣ ਇਹ ਨਾ ਸੋਚੋ ਵੀ ਆਪਾਂ ਪੜ੍ਹ ਕੇ ਬਸ ਵਿਆਹ ਕਰਾ ਕੇ ਗੋਹਾ ਸਿੱਟਣਾ ਹੈ। ਉਹ ਚੀਜ਼ਾਂ ਬਹੁਤ ਟਾਈਮ ਦੀਆਂ ਦੂਰ ਵਗ ਗਈਆਂ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਅੱਜ ਦੇ ਟਾਈਮ ਦੇ ਵਿੱਚ ਤਰੱਕੀ ਕਰਨੀ ਬਹੁਤ ਸੌਖੀ ਹੈ। ਚੰਗਾ ਪੜ੍ਹੋ, ਉਸ ਲੈਵਲ ਤੱਕ ਪਹੁੰਚੋ ਤਾਂ ਕਿ ਪਤਾ ਲੱਗੇ ਵੀ ਕੁੜੀਆਂ ਅੱਜ ਦੇ ਟਾਈਮ ਦੇ ਵਿੱਚ ਮੁੰਡਿਆਂ ਤੋਂ ਉੱਪਰ ਨੇ। ਬਿਲਕੁਲ। ਜੇ ਅੱਜ ਵੱਡੇ ਵੱਡੇ ਅਹੁਦਿਆਂ ਤੇ ਤਾਂ ਕੁੜੀਆਂ ਬੈਠੀਆਂ ਨੇ। ਬਿਲਕੁਲ। ਮੈਂ ਉਸ IPS ਕੁਰਸੀਆਂ ਤੇ ਕੁੜੀਆਂ ਬੈਠੀਆਂ ਦੇਖੀਆਂ ਨੇ ਜਿੱਥੇ ਮੁੰਡਿਆਂ ਦਾ ਹੀ ਪਹੁੰਚਣਾ ਬਹੁਤ ਔਖਾ ਹੋ ਜਾਂਦਾ।
ਸਹੀ ਗੱਲ ਹੈ।
ਇਸ ਕਰਕੇ ਤੁਹਾਨੂੰ ਬੇਨਤੀ ਹੈ, ਤੁਹਾਡੇ ਨਾਲ ਖੜ੍ਹੇ ਹਾਂ ਤੇ ਤੁਹਾਨੂੰ ਕਿਤੇ ਵੀ ਲੋੜ ਪਊਗੀ, ਤੁਸੀਂ ਕਿਸੇ ਵੱਡੇ ਪੇਪਰ ਦੀ ਤਿਆਰੀ ਕਰਨੀ ਹੈ, ਤੁਸੀਂ ਕਿਸੇ ਵੱਡੀ ਜੌਬ ਦੀ ਤਿਆਰੀ ਕਰਨੀ ਹੈ, ਸਾਰੀ ਪੰਚਾਇਤ ਤੁਹਾਡੇ ਉਸ ਪੇਪਰ ਦਾ ਖਰਚਾ ਚੁੱਕੂਗੀ। ਤੁਸੀਂ ਉਹ ਟਿਊਸ਼ਨ ਨਹੀਂ ਲਾ ਸਕਦੇ ਜਿਸ ਟਿਊਸ਼ਨਾਂ ਨਾਲ ਵੱਡੇ ਪੇਪਰਾਂ ਦੀ ਤਿਆਰੀ ਹੁੰਦੀ ਹੈ। ਅਸੀਂ ਇਸ ਥਾਂ ਤੇ ਤੁਹਾਡੇ ਨਾਲ ਖੜ੍ਹ ਕੇ ਵਾਅਦਾ ਕਰਦੇ ਹਾਂ, ਉਸ ਟਿਊਸ਼ਨਾਂ ਦੀ ਫੀਸ ਸਾਡੀ ਪੰਚਾਇਤ ਭਰੂਗੀ, ਪਰ ਤੁਹਾਡੀ ਆਪਦੀ ਇੱਛਾ ਵੀ ਹੋਣੀ ਚਾਹੀਦੀ ਹੈ ਵੀ ਅਸੀਂ ਉਹ ਮੁਕਾਮ ਤੇ ਪਹੁੰਚਣਾ ਹੈ, ਉਹ ਪੇਪਰ ਦੇਣਾ ਹੈ ਜਿਹਦੇ ਨਾਲ ਸਾਡੇ ਘਰਦਿਆਂ ਦਾ ਨਾਮ ਉੱਚਾ ਹੋਵੇ। ਮੈਂ ਉਸ ਟਾਈਮ ਦੀ ਵੇਟ ਕਰੂੰਗਾ ਜਦੋਂ ਪਿੰਡ ਹੀਰੋਂ ਕਲਾਂ ਦੀਆਂ ਕੁੜੀਆਂ ਜੱਜ ਬਣਨਗੀਆਂ, ਪਿੰਡ ਹੀਰੋਂ ਕਲਾਂ ਦੀਆਂ ਕੁੜੀਆਂ ਉਸ ਕੁਰਸੀਆਂ ਤੇ ਬੈਠਣਗੀਆਂ ਜਿੱਥੇ ਆਪਾਂ ਖਬਰਾਂ ਦੇ ਵਿੱਚ ਦੇਖਦੇ ਹਾਂ ਜਾਂ ਟੀਵੀਆਂ ਦੇ ਵਿੱਚ ਦੇਖਦੇ ਹਾਂ ਕਿ ਫਲਾਣੇ ਪਿੰਡ ਤੋਂ ਕੁੜੀ ਕੋਈ ਜੱਜ ਬਣ ਗਈ ਜਾਂ ਕੋਈ ਫਲਾਣੇ ਪਿੰਡ ਤੋਂ ਕੁੜੀ SSP ਬਣ ਗਈ। ਉਮੀਦ ਕਰੂੰਗਾ ਕਿ ਸਾਡੀਆਂ ਉਮੀਦਾਂ ਤੇ ਖਰੇ ਉਤਰਿਓ। ਮੇਰੇ ਪਿੰਡ ਦੇ ਵਿੱਚੋਂ ਵੀ ਕੁੜੀਆਂ ਨੂੰ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਵੱਡੇ ਵੱਡੇ ਅਫਸਰ ਬਣਨ। ਧੰਨਵਾਦ ਜੀ।
ਬਿਲਕੁਲ ਜੀ। ਤੇ ਤੁਸੀਂ ਬੋਲੋ ਜੀ।
ਇੱਕ ਮਿੰਟ। ਇੱਕ ਇਸ ਤੀਆਂ ਦੇ ਤਿਉਹਾਰ ਤੇ ਮੈਂ ਆਪਣੀਆਂ ਭੈਣਾਂ ਲਈ ਇੱਕ ਤੋਹਫਾ ਲਿੱਤਾ ਹੈ ਵੀ ਜਿੱਦਾਂ ਤੁਸੀਂ ਸਵੇਰੇ ਆ ਕੇ ਇੱਥੇ ਜਾਂ ਸ਼ਾਮ ਨੂੰ ਸਟੇਡੀਅਮ ਦੇ ਵਿੱਚ ਤਿਆਰੀ ਕਰਦੇ ਹੋ, ਜਿਹੜਾ ਸਟੇਡੀਅਮ ਦੇ ਵਿੱਚ ਇੱਕ ਕਮਰਾ ਬਣਾਇਆ ਹੋਇਆ ਹੈ ਸਿਰਫ ਕੱਲੀਆਂ ਕੁੜੀਆਂ ਵਾਸਤੇ, ਅਸੀਂ ਜਿੰਮ ਦਾ ਪ੍ਰਬੰਧ ਕਰਾਂਗੇ ਇੱਥੇ ਕੱਲੀਆਂ ਕੁੜੀਆਂ ਵਾਸਤੇ। ਤੁਸੀਂ ਇੱਕ ਗਰੁੱਪ ਬਣਾ ਲਿਓ, ਜੋ ਵੀ ਕੁੜੀਆਂ ਇਸ ਗਰਾਊਂਡ ਦੇ ਵਿੱਚ ਆਉਂਦੀਆਂ ਨੇ।
ਤਾੜੀਆਂ ਮਾਰ ਦਿਓ ਭੈਣੋ, ਤਾੜੀਆਂ ਮਾਰ ਦਿਓ।
ਤੁਸੀਂ ਇੱਕ ਗਰੁੱਪ ਬਣਾ ਲਿਓ, ਤੁਹਾਡੇ ਗਰੁੱਪ ਦੇ ਵਿੱਚੋਂ ਇੱਕ ਕੁੜੀ ਦੀ ਡਿਊਟੀ ਲਾ ਦਿਓ। ਅਸੀਂ ਜਿੰਮ ਦੀ ਚਾਬੀ ਹੈ ਜਿਹੜੀ, ਉਹ ਤੁਹਾਨੂੰ ਫੜਾ ਦਾਂਗੇ। ਸਿਰਫ ਕੁੜੀਆਂ ਵਾਸਤੇ ਉਹ ਜਿੰਮ ਨੇ, ਸਵੇਰ ਸ਼ਾਮ ਇੱਥੇ ਮਿਹਨਤ ਕਰਿਆ ਕਰੋ, ਪ੍ਰੈਕਟਿਸ ਕਰਿਆ ਕਰੋ। ਇਹ ਨਾ ਸੋਚਿਆ ਕਰੋ ਵੀ ਕੁੜੀਆਂ ਜਿੰਮ ਨਹੀਂ ਲਾ ਸਕਦੀਆਂ। ਅਸੀਂ ਉਹਨਾਂ ਜਿੰਮਾਂ ਦੇ ਵਿੱਚ ਦੇਖਿਆ, ਮੁੰਡਿਆਂ ਨਾਲੋਂ ਵੱਧ ਕੁੜੀਆਂ ਜਿੰਮ ਲਾਉਂਦੀਆਂ ਨੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਦੂਰ ਕਰਕੇ ਤੁਹਾਡੇ ਲਈ ਇੱਕ ਵਧੀਆ ਅਸੀਂ ਇੱਥੇ ਪਿੰਡ ਦੇ ਵਿੱਚ ਇੱਕ ਸਟੇਡੀਅਮ ਵੀ ਲੈ ਕੇ ਆ ਰਹੇ ਹਾਂ, ਜੋ 2-4 ਮਹੀਨੇ ਤੱਕ ਬਣ ਜਾਣਾ ਹੈ। ਪਰ ਉਸ ਤੋਂ ਪਹਿਲਾਂ ਅਸੀਂ ਜਿੰਮ ਹੈ ਜਿਹੜੀ, ਥੋੜ੍ਹੇ ਦਿਨਾਂ ਦੇ ਵਿੱਚ ਹੀ MLA ਸਾਹਿਬ ਨੂੰ ਬੇਨਤੀ ਕਰਕੇ ਤੁਹਾਡੀ ਇਸ ਕਮਰੇ ਦੇ ਵਿੱਚ ਜਿੰਮ ਲਵਾ ਦਾਂਗੇ ਤੇ ਚਾਬੀ ਆਪਣੇ ਕੋਲ ਰੱਖਿਓ ਤੇ ਮਿਹਨਤ ਕਰਿਆ ਕਰੋ। ਧੰਨਵਾਦ।
ਬਿਲਕੁਲ ਜੀ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਬਾਈ ਸੋਨੀ ਸਰਪੰਚ ਹੀਰੋ ਕਲਾਂ ਵਾਲੇ ਵੀਰ ਦਾ, ਹਨਾ। ਮੈਂ ਕਹਿਣਾ ਵੀ ਇੱਕ ਨਵੀਂ ਸੋਚ ਦਾ ਮੁੰਡਾ ਗਾ, ਨਵਾਂ ਜਜ਼ਬਾ ਤੇ ਇੰਨੀ ਜ਼ਿਆਦਾ ਐਨਰਜੀ ਹੈ। ਤੇ ਇਹਨੂੰ ਜਦੋਂ ਵੀ ਕਿਤੇ ਕਹਿਣੇ ਆ ਨਾ ਵੀ ਯਾਰ ਤੇਰਾ ਚੰਗਾ ਕਾਰੋਬਾਰ ਚੱਲਦਾ, ਚੰਗਾ ਹੋਆ, ਹਨਾ, ਤੇ ਇਹਦਾ ਧਿਆਨ ਬਾਈ ਆਪਦੇ ਪਿੰਡ ਕਣੀ ਰਹਿੰਦਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਹਨਾ, ਜੇ ਇਹ ਬੰਦਾ ਚਾਹੇ ਪਿੰਡੋਂ ਆਪਦਾ ਚੰਡੀਗੜ੍ਹ ਰਵਾਨਾ ਹੋ ਕੇ ਨਾ ਉੱਥੇ ਬਾਹਲੇ ਜ਼ਿਆਦੇ ਕਾਰੋਬਾਰ ਛੇੜ ਕੇ ਬਾਹਲੇ ਉਹ ਕਰ ਸਕਦਾ, ਪਰ ਇਹਦਾ ਕੀ ਹੁੰਦਾ ਵੀ ਯਾਰ ਮੈਂ ਆਪਦੇ ਪਿੰਡ ਦੇ ਲੋਕਾਂ ਦੇ ਪੈਸੇ ਖਰਚ ਕਰਾਂ। ਬਹੁਤ ਵਾਰੀ ਇਹ ਆਪਦਾ ਆਰਥਿਕ ਨੁਕਸਾਨ ਵੀ ਕਰਵਾ ਲੈਂਦਾ ਤੇ ਇਹਨੇ ਕਰਵਾਇਆ ਵੀ ਆ। ਮੈਂ ਦੇਖਿਆ ਇੱਕ ਸੱਚੇ ਦਿਲ ਦਾ ਬੰਦਾ, ਬਾਬੇ ਖੁਸ਼ੀਨਾਥ ਦਾ ਆਪਾਂ ਕਹੀਏ ਵੀ ਪਿਆਰਾ ਪੁੱਤਰ ਆ, ਇਹ ਚੇਲਾ ਹੈ, ਜਿਵੇਂ ਉਹ ਬਾਬਿਆਂ ਦੇ ਦਿਲ 'ਚ ਨਹੀਂ ਨਾ ਕੁਛ ਹੈਗਾ, ਇਹਦੇ ਵੀ ਦਿਲ 'ਚ ਨਹੀਂ ਕੁਛ ਹੈਗਾ। ਇਹਨੇ ਸਰਪੰਚੀ ਵਾਲੀ ਜਿਹੜੀ ਲਾਈਨ ਫੜੀ ਆ, ਆਪਦੇ ਪਿੰਡ ਦਾ ਭਲਾ ਕਰਨ ਵਾਸਤੇ ਫੜੀ ਹੈ। ਮੈਂ ਇੰਨੇ ਪਿੰਡਾਂ ਦੇ ਵਿੱਚ ਜਾਂਦਾ, ਕੋਈ ਪਿੰਡਾਂ ਦੇ ਸਰਪੰਚ ਇੰਨੇ ਪਰਸਨਲ ਲੈਵਲ ਤੱਕ ਲੈ ਕੇ ਆਪਦੇ ਪਿੰਡ ਦੀਆਂ ਧੀਆਂ ਭੈਣਾਂ ਬਾਰੇ ਨਹੀਂ ਸੋਚਦੇ ਜਿੰਨਾ ਇਹਨਾਂ ਨੇ ਕਿਹਾ ਵੀ ਕੁੜੀਆਂ ਉਹ ਕਰਨਗੀਆਂ। ਨਹੀਂ ਹਰੇਕ ਕਹਿ ਜਾਂਦਾ ਵੀ ਯਾਰ ਠੀਕ ਆ, ਆਪਾਂ ਤੀਆਂ ਦਾ ਤਿਉਹਾਰ ਕਰਵਾਤਾ, ਤੀਆਂ ਲਵਾਤੀਆਂ, ਚਾਰ ਅਖਬਾਰਾਂ ਦੇ ਵਿੱਚ ਫੋਟੋਆਂ ਲੱਗ ਜਾਣਗੀਆਂ, ਦੋ ਸੁੱਖੀ ਵਰਗੇ ਵੀਡੀਓ ਬਣਾ ਕੇ ਵਗ ਜਾਣਗੇ। ਪਰ ਆਹ ਜਿਹੜੀ ਬਾਈ ਨੇ ਕਹੀ ਆ ਨਾ ਵੀ ਜੇ ਕੋਈ ਕੁੜੀ ਬਾਈ ਟਿਊਸ਼ਨ ਪੜ੍ਹਨਾ ਚਾਹੁੰਦੀ, ਅਸੀਂ ਮਦਦ ਕਰਾਂਗੇ। ਲੱਖਾਂ ਰੁਪਈਆ ਖਰਚਾ ਆ ਜਾਂਦਾ ਭੈਣ ਉਹ ਟਿਊਸ਼ਨਾਂ ਦਾ, ਹਨਾ, ਬਹੁਤ ਮਹਿੰਗਾ ਉਹ ਹੈਗਾ। ਤੇ ਬਾਹਲਾ ਵੱਡਾ ਉਪਰਾਲਾ ਬਾਈ ਦਾ ਤੁਹਾਡੇ ਪਿੰਡ ਵਾਸਤੇ। ਤੇ ਮੇਰੀਆਂ ਭੈਣਾਂ ਨੂੰ ਮੈਂ ਇੱਕ ਵਾਰੀ ਪੁੱਛਣਾ ਚਾਹੁੰਦਾ ਵੀ ਤੁਸੀਂ ਖੁਸ਼ ਹੋ ਬਾਈ ਦੀ ਗੱਲ ਤੋਂ? ਤੇ ਇੱਕ ਵਾਰੀ ਹੱਥ ਖੜੇ ਕਰਕੇ ਤਾੜੀਆਂ ਮਾਰ ਦਿਓ ਭੈਣ ਬਣ ਕੇ ਜੇ ਖੁਸ਼ ਹੋ, ਹਨਾ। ਦੇਖੋ ਬਾਈ, ਸਾਰਿਆਂ ਦਾ ਪਿਆਰ ਹੈ ਤੇ ਮੈਂ ਵੀ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਜਿਵੇਂ ਸੋਨੀ ਬਾਈ ਪਿੰਡ ਬਾਰੇ ਸੋਚਦਾ ਹਨਾ, ਪ੍ਰਮਾਤਮਾ ਇਸੇ ਤਰ੍ਹਾਂ ਇਹਦਾ ਕਾਰੋਬਾਰ, ਇਹਦੀ ਸੋਚ ਜਿਹੜੀ ਹੈ ਉਹਨੂੰ ਅੱਗੇ ਵਧਾਵੇ, ਚਾਰ ਚੰਨ ਲਾਵੇ। ਸਰਪੰਚ ਸਾਹਿਬ, ਬਹੁਤ ਬਹੁਤ ਮੁਬਾਰਕਾਂ ਨੇ ਬਾਈ ਤੁਹਾਨੂੰ, ਹਨਾ। ਤੇ ਹਰੇਕ ਨੂੰ ਐ ਹੁੰਦਾ ਵੀ ਨਹੀਂ ਮੈਂ ਮੰਨ ਲਾ ਵੀ ਹੁਣ ਜੇ ਫਾਰਚੂਨਰ ਚ ਆ ਤਾਂ ਇਹ ਤੋਂ ਬਾਅਦ ਮੇਰੇ ਥੱਲੇ ਡਿਫੈਂਡਰ ਹੋਵੇ, ਪਰ ਤੈਨੂੰ ਐ ਹੁੰਦਾ ਵੀ ਯਾਰ ਮੇਰੇ ਪਿੰਡ ਦਾ ਮੈਂ ਆਹ ਕਰਾਂ, ਮੇਰੇ ਪਿੰਡ ਦਾ ਆਹ ਕਰਾਂ, ਵੀ ਪਿੰਡ ਚ ਆਹ ਲੈ ਕੇ ਜਾਣਾ, ਪਿੰਡ ਚ ਆਹ ਲੈ ਕੇ ਜਾਣਾ। ਸਰਪੰਚੀ ਤੋਂ ਪਹਿਲਾਂ ਵੀ ਦੇਖ ਲਓ ਬਾਈ, ਤੁਸੀਂ ਗੱਲਾਂ ਕਰਦੇ ਹੁੰਦੇ ਸੀ ਹਨਾ ਵੀ ਯਾਰ ਪਿੰਡ ਵਾਸਤੇ ਐਂ ਕਰਨਾ, ਪਿੰਡ ਵਾਸਤੇ ਐਂ ਕਰਨਾ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ, thank you. ਜੇ ਦੋ ਗੱਲਾਂ ਮਨ ਚ ਹੈਗੀ ਤਾਂ ਹੋਰ ਕਰ ਦਿਓ ਸਾਡੀਆਂ ਭੈਣਾਂ ਵਾਸਤੇ। ਤੇ ਸਾਡੇ ਬਾਈ ਜੀ ਨੂੰ ਦਿੰਦੇ ਆ ਮੌਕਾ ਬਾਈ, ਤੇ ਤੁਸੀਂ ਦਿਓ ਜੀ ਨੇ ਆਪਣਾ ਸ਼ੁਭ ਨਾਮ ਦੱਸੋ ਜੀ।
ਮੈਂਬਰ ਗੁਲਾਬ ਸਿੰਘ, 6 ਨੰਬਰ ਵਾਰਡ। ਦਾਤਾ ਤੂੰ ਨਾ ਕਰੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਰੀਝਾਂ ਪੂਰੀਆਂ ਨੇ। ਲੋਕੀ ਤੱਕਦੇ ਔਗਣ ਗੁਨਾਹ ਮੇਰਾ, ਦਾਤਾ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਾਲਾਹ ਜਾਣਾ ਤੇਰੀ। ਸਭ ਸੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕੋਟ ਕੋਟ ਧੰਨਵਾਦ ਭੈਣਾਂ ਦਾ, ਸਾਡੇ ਨਿੱਕੇ ਜਿਹੇ ਸੱਦੇ ਤੇ ਐਡਾ ਬੜਾ ਸਾਨੂੰ ਮਾਣ ਨਵਾਜ਼ਿਆ। ਸਾਲ 5 ਸਾਲ ਤੁਹਾਡਾ ਸਾਰੇ ਇਸ ਤਰ੍ਹਾਂ ਹੀ ਤੀਆਂ ਮਨਾਉਂਦੇ ਰਹਾਂਗੇ, ਤੁਹਾਡੇ ਰਿਣੀ ਰਹਾਂਗੇ। ਜੇ ਕੋਈ ਗਲਤੀ ਹੋ ਗਈ ਭੈਣ ਬਣ ਕੇ ਮਾਫ ਕਰ ਦਿਓ, ਅੱਗੇ ਤੋਂ ਵੱਧ ਤੋਂ ਵੱਧ ਸਾਡਾ ਸਾਥ ਦਿਓ। ਧੰਨਵਾਦ ਜੀ।
ਇੱਕ ਮੇਰੀ ਬੇਨਤੀ ਹੈ, ਸਾਡੀਆਂ ਭੈਣਾਂ ਦੇ ਵਿੱਚ ਵੀ ਬਹੁਤ ਹੁੰਦੀਆਂ ਨੇ ਹਨਾ, ਜਿਨ੍ਹਾਂ ਦੇ ਵਿੱਚ ਬੋਲਣ ਦਾ ਜਜ਼ਬਾ ਹੁੰਦਾ ਜਾਂ ਕੋਈ ਮਨ ਦੀ ਗੱਲ ਅੱਗੇ ਰੱਖਣੀ ਆ, ਕਿਸੇ ਭੈਣ ਨੇ ਕੋਈ ਵੀ ਆਪਦੀ ਗੱਲ ਬੋਲਣੀ ਆ ਤਾਂ ਆ ਸਕਦੇ ਹੋ ਹਨਾ। ਮੇਰੀ ਬੇਨਤੀ ਹੈ, 1-2 ਮਿੰਟਾਂ ਦੇ ਵਿੱਚ ਵਿੱਚ ਕੋਈ ਵੀ ਭੈਣ ਹੋਵੇ। ਦੇਖੋ ਅੱਜ ਦਾ ਸਮਾਂ ਗਾ, ਕੁੜੀਆਂ ਮੁੰਡਿਆਂ ਨਾਲੋਂ ਵੱਧ ਨੇ, ਜਿਵੇਂ ਸੋਨੀ ਬਾਈ ਨੇ ਕਿਹਾ ਹਨਾ। ਮੁੰਡੇ ਤਾਂ ਤੁਹਾਨੂੰ ਪਤਾ ਹੀ ਅੱਜ ਕਿਹੋ ਜਿਹਾ ਮਾਹੌਲ ਹੋਇਆ ਹੋਇਆ, ਨਵੀਂ ਪੀੜ੍ਹੀ ਕਿਹੋ ਜਿਹੀ ਆ, ਆਪਾਂ ਨੂੰ ਆਪਦੇ ਜਵਾਕਾਂ ਦੀ ਟੈਨਸ਼ਨ ਹੋਈ ਪਈ ਆ ਸਾਰਿਆਂ ਨੂੰ।
ਤੇ ਕੋਈ ਵੀ ਭੈਣ ਹੋਵੇ, ਕਿਸੇ ਦਾ ਤਜਰਬਾ ਹੋਵੇ ਆਪਦਾ ਜ਼ਿੰਦਗੀ ਦਾ, ਕੁਝ ਵੀ ਬੋਲਣਾ ਬੋਲ ਸਕਦੇ ਹੋ। ਤੇ ਇੱਕ ਮੈਂ ਦੋ ਭੈਣਾਂ ਨੂੰ ਬੇਨਤੀ ਕਰਾਂ, ਜੇ ਕੋਈ ਬੋਲੀਆਂ ਵਗੈਰਾ ਪਾ ਕੇ ਮਾਈਕ 'ਚ ਉਹ ਕਰਨ ਨਾ, ਤਾਂ ਆਪਾਂ ਉਹਨੂੰ ਰਿਕਾਰਡ ਕਰੀਏ ਤਾਂ ਉਹ ਜ਼ਿਆਦਾ ਵਧੀਆ ਰਹੂਗਾ। ਹੈਗਾ ਕੋਈ ਬੋਲਣਾ? ਤੁਸੀਂ ਬੋਲੋਗੇ ਭੈਣੇ? ਕੋਈ ਹੋਰ ਭੈਣ? ਤੁਸੀਂ ਬਾਈ? ਹੈ? ਹਾਂ ਬਾਈ, ਦੋ ਭੈਣਾਂ ਘੇਰਾ ਬਣਾ ਲਓ ਵੱਡਾ ਸਾਰਾ ਭੈਣ ਬਣ ਕੇ। ਸਰਪੰਚ ਸਾਹਿਬ, ਤੁਸੀਂ ਵੀ ਆ ਜਾਓ ਜੀ ਮਾੜਾ ਕੋਲੇ, ਹਨਾ? ਹਾਂ ਜੀ, ਹਾਂ, ਬਿਲਕੁਲ ਜੀ, ਆ ਜਾਓ ਭੈਣੇ, ਆ ਜਾਓ। ਤੇ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਕੋਈ ਨਾ, ਕੋਈ ਨਾ, ਕੋਈ ਨਾ। ਤੇ ਭੈਣ, ਤੁਹਾਨੂੰ ਵੀ ਮੌਕਾ ਦਿੰਦੇ ਆ, ਉਰੀ ਰਹੋ ਤੁਸੀਂ, ਭੈਣ ਹੋਈਆਂ ਬਹੁਤ ਦੂਰੋਂ ਆਈਆਂ ਨੇ। ਲਓ, ਲਓ, ਆਇਓ ਤੁਸੀਂ ਵੀ ਥੱਲੇ ਵੀ ਆ ਜਾਓ।
ਚਿੰਨੀਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚਿੰਨੀਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਕਜਲੇ ਦਾ ਡੋਰਾ ਵੇ ਕਬੂਤਰਾ, ਗਿੱਧੇ ਵਿੱਚ ਨੱਚਦਾ ਜੋੜਾ ਜੋੜਾ ਵੇ ਕਬੂਤਰਾ, ਗਿੱਧੇ ਵਿੱਚ ਨੱਚਦਾ ਜੋੜਾ ਜੋੜਾ ਵੇ ਕਬੂਤਰਾ। ਬਣ ਠਣ ਕੇ ਮਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਬਣ ਠਣ ਕੇ ਮਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਕੰਨਾਂ ਦੇ ਵਿੱਚ ਨੱਥੀਆਂ ਮੁੰਦਰਾਂ, ਬਾਹੀਂ ਚੂੜਾ ਚੜ੍ਹ ਕੇ ਗਿੱਧਾ ਕੁੜੀਆਂ ਦਾ, ਦੇਖ ਸ਼ੌਕੀਨਾ ਖੜ ਕੇ ਗਿੱਧਾ ਕੁੜੀਆਂ ਦਾ, ਦੇਖ ਸ਼ੌਕੀਨਾ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ।
ਆ ਬਾਈ ਨੂੰ ਅੱਗੇ ਕਰੀਂ ਮਾੜਾ, ਤੂੰ ਫੜੀਂ ਮਾੜਾ ਮਾਈਕ।
ਲਵਾਉਣ ਵਾਲਿਆ ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ।
ਅੱਗੇ ਹੋ।
ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ।
ਵੀਰਾ ਤੇਰੀ ਜੜ ਲੱਗ
ਜੇ, ਮੈਂ ਨਿੱਤ ਬਰਮੇ ਪਾਵਾਂ, ਵੀਰਾ ਤੇਰੀ ਜੜ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਆ ਬਾਈ ਨੂੰ ਫੜਾਇਓ ਮਾੜਾ, ਮਾਈ ਨੂੰ ਫੜਾਇਓ ਮਾੜਾ, ਇਹਦਾ ਵੀ ਵਿਚਾਰੀ ਦਾ ਕੰਡਾ ਕੱਢ ਦਈਏ। ਹੋਰ ਇਹਨੇ ਪਹਿਲਾਂ ਕਿਹਾ ਸੀ।
ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ, ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਸੌਣ ਵੀਰ ਇਕੱਠੀਆਂ ਕਰੇ, ਬਾਬਾ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਾਡੇ ਸਹੇਲੀਆਂ ਆਈਆਂ ਨੀ।
ਲਓ ਬਾਈ, ਦੇਖ ਲਓ, ਇਹ ਭੈਣਾਂ ਸਾਡੀਆਂ ਤੀਆਂ ਦੇ ਵਿੱਚ ਭਾਂਡਿਆਂ ਦੀ ਸੇਵਾ ਕਰਦੀਆਂ ਨੇ ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ, ਜਿੱਥੇ ਸਰਕਾਰੀ ਹਾਈ ਸਮਾਰਟ ਸਕੂਲ ਦੇ ਵਿੱਚ ਹੈ। ਤੇ ਸਭ ਤੋਂ ਵੱਡੀ ਕਹਿੰਦੇ ਭਾਂਡਿਆਂ ਦੀ ਸੇਵਾ ਹੈ। ਤੇ ਸੋਨੀ ਸਰਪੰਚ ਹੀਰੋ ਕਲਾਂ ਵਾਲੇ ਬਾਈ ਨੇ ਤੀਆਂ ਲਵਾਈਆਂ ਨੇ ਅੱਜ। ਬਹੁਤ ਟਾਈਮ ਦੀਆਂ ਪਿੰਡ 'ਚ ਬੰਦ ਹੋਈਆਂ ਵੀਆਂ ਸੀ। ਤੇ ਸਾਰੀ ਨਗਰ ਪੰਚਾਇਤ ਤੇ ਹੋਰ ਮੋਹਤਬਰ ਬੰਦੇ।